ਗੱਲ ਹੈਗੀ ਆ ਜੀ ਲੈਮਡਾ, ਲੈਮਡਾ, ਫਰਾਟੇ, ਕਰਾਟੇ ਦੇ ਤਿੰਨ ਨਾਂ ਜੇ ਆਉਂਦੇ ਇਹਦੇ ਬਾਈ। ਇਹਦੇ ਵਿੱਚ ਜਿਹੜੀ ਕੋਈ ਵੀ ਇਸ ਟਾਈਮ ਜਿਹੜੀ ਸਾਖ ਆ ਤਕਰੀਬਨ ਸਹੀ ਖੜੀ ਆ। ਐਦੋਂ ਬਾਅਦ ਜਿਹੜੀ ਕੀੜੀ ਨੇ ਇਹਨੂੰ ਖਾਣ ਦੀ ਕੋਸ਼ਿਸ਼ ਕਰਨੀ। ਜਦੋਂ ਇਹ ਮਿੱਠੀ ਹੋ ਜਾਂਦੀ ਆ ਬਾਈ, ਪੈਪ ਚੜ ਜਾਂਦੀ ਆ, ਤਕਰੀਬਨ 15 ਦਿਨਾਂ ਨੂੰ ਪੈਪ ਦੇ ਨੇੜੇ ਆ ਜਾਣਾ ਇਹਨੇ। ਤੇ ਝੰਡੇ ਰੋਗ ਦੀ ਬਾਈ ਜੀ ਕਿਸੇ ਬੂਟੇ ਨੂੰ ਆਪਣੇ ਪ੍ਰੋਬਲਮ ਨਹੀਂ ਆਈ, ਇੱਕ ਵੀ ਬੂਟੇ ਨੂੰ। ਦੀ ਗੱਲ ਕਰਾਂਗੇ, ਇਹ ਆਪਾਂ ਨੂੰ ਬਾਈ ਜੀ 140 ਤੋਂ ਲੈ ਕੇ, 130 ਤੋਂ ਲੈ ਕੇ ਤੇ 150 ਰੁਪਏ ਕਿੱਲਾ ਪਊਗੀ। ਤੇ 3 ਸਾਲ ਤੋਂ ਜਿਹੜੀ ਅਸੀਂ ਲੈਮਡਾ ਪਾ ਰਹੇ ਆ, ਉਹਦਾ ਵੀ ਸਾਨੂੰ ਪੂਰਾ ਰਿਜ਼ਲਟ ਮਿਲਦਾ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੇ ਅੱਜ ਬਾਈ ਜੀ ਆਪਾਂ ਜਿਹੜੀ ਲਾਸਟ ਆ ਯੂਰੀਆ ਦੇ ਰਹੇ ਆ ਬਾਸਪਤੀ 1509 ਨੂੰ, ਤੇ ਨਾਲ ਜਿਹੜੀ ਆਪਾਂ ਵੀਰੇ ਪੋਟਾਸ਼ ਪਾ ਰਹੇ ਆ ਯਾਰਾ ਕੰਪਨੀ ਦੀ, ਇਹ ਦਾਣੇਦਾਰ ਹੀ ਪਾ ਰਹੇ ਆ ਆਪਾਂ। ਹੁਣ ਜਿਹੜੀ ਆਪਾਂ ਲਾਸਟ ਤੇ ਜਿਹੜੀ ਆਪਾਂ ਇਹ ਪੋਟਾਸ਼ ਦੇ ਰਹੇ ਆ ਨਾਲ ਨਾਲ, ਕਿਉਂਕਿ ਜਿਹੜੀ ਇਸ ਕੰਡੀਸ਼ਨ ਦੇ ਵਿੱਚ ਤੁਹਾਨੂੰ ਆਪਾਂ ਬਾਸਪਤੀ ਦਿਖਾਉਣੇ ਆ ਵੀ ਜਦੋਂ ਇਸ ਕੰਡੀਸ਼ਨ ਦੇ ਵਿੱਚ ਆ ਜਾਂਦੀ ਆ ਬਾਸਪਤੀ, ਉਦੋਂ ਬਾਈ ਜੀ ਇਹਨੂੰ ਪਾਣੀ ਦੀ ਦਿੱਕਤ ਆਊਗੀ, ਜਿਵੇਂ ਆਪਾਂ ਨੂੰ ਗਲੂਕੋਜ਼ ਦੀ ਦਿੱਕਤ ਆਉਂਦੀ ਆ। ਤੇ ਜਦੋਂ ਇਹ ਮਿੱਠੀ ਹੋ ਜਾਂਦੀ ਆ ਬਾਈ, ਪੈਪ ਚੜ ਜਾਂਦੀ ਆ, ਤਕਰੀਬਨ 15 ਦਿਨਾਂ ਨੂੰ ਪੈਪ ਦੇ ਨੇੜੇ ਆ ਜਾਣਾ ਇਹਨੇ। ਤੇ ਇਹਨੂੰ ਬਾਈ ਜੀ ਕੀੜੀ ਜ਼ਰੂਰ ਪੈਂਦੀ ਆ, ਤੇ ਉਹਦਾ ਵੀ ਆਪਾਂ ਨਾਲ ਦੀ ਨਾਲ ਆ ਜਿਹੜਾ ਇਲਾਜ ਕਰ ਰਹੇ ਆ ਬਾਈ ਜੀ, ਲੈਮਡਾ ਪਾ ਰਹੇ ਆ। ਇਹ ਤਾਂ ਊਂ ਤਾਂ ਪਾਉਣੀ ਬਾਈ ਜੀ ਇਹ ਬਹੁਤ ਔਖੀ ਆ, ਪਰ ਆਪਾਂ ਡਰੰਮ ਦੇ ਮਗਰ ਪਾਈ ਆ, ਪਿੱਛੇ ਨੂੰ ਦਵਾਈ ਜਿਹੜੀ ਹੈਗੀ ਆ ਮੋਟਾ ਫੁਹਾਰਾ ਕੀਤਾ ਤੇ ਪਿੱਛੇ ਨੂੰ ਚੱਲੀ ਜਾਂਦਾ ਪੰਪ, ਉਹ ਤੁਹਾਨੂੰ ਸਾਰੀ ਵਿਖਾਉਣੇ ਆਪਾਂ ਵੀ ਕਿਵੇਂ ਪਈ ਜਾਂਦੀ ਆ। ਤੇ ਜਿਹੜੀ ਗੱਲ ਹੈਗੀ ਆ ਜੀ ਲੈਮਡਾ, ਲੈਮਡਾ, ਫਰਾਟੇ, ਕਰਾਟੇ ਦੇ ਤਿੰਨ ਨਾਂ ਜੇ ਆਉਂਦੇ ਇਹਦੇ ਬਾਈ। ਤੇ ਕਲੋਰੋ ਨਾਲੋਂ ਬਹੁਤ ਸਸਤੀ ਪੈਂਦੀ ਆ, ਬਸ ਸਿਰਫ ਇਹਦਾ ਜਿਹੜਾ ਛਿੜਕਣ ਦਾ ਤਰੀਕਾ ਉਹ ਥੋੜਾ ਜਿਹਾ ਔਖਾ ਹੈ। ਜੇ ਉਹ ਆਪਣੇ ਉੱਤੇ ਨਾ ਨੂੰ ਪਵੇ, ਬਚਾ ਕੇ ਪਾਈ ਜਾਵੇ ਤਾਂ ਬਹੁਤ ਵਧੀਆ ਰਿਜ਼ਲਟ ਆ। ਜਿਹੜੀ ਇਹ ਦਵਾਈ ਦੀ ਗੱਲ ਕਰਾਂਗੇ, ਇਹ ਆਪਾਂ ਨੂੰ ਬਾਈ ਜੀ 140 ਤੋਂ ਲੈ ਕੇ, 130 ਤੋਂ ਲੈ ਕੇ ਤੇ 150 ਰੁਪਏ ਕਿੱਲਾ ਪਊਗੀ ਇਹ। ਤੇ ਕਲੋਰੋ ਬਾਈ ਜੀ ਪੈਂਦੀ ਆ ਆਪਾਂ ਨੂੰ 300 ਰੁਪਏ ਕਿੱਲਾ। ਤੇ 150 ਦਾ ਫਾਇਦਾ ਜਿਹੜਾ ਆਪਣਾ ਅੱਧੋ ਅੱਧ ਦਾ ਇਹ ਹੁੰਦਾ। ਤੇ ਹੁਣ ਤੁਹਾਨੂੰ ਬਾਸਪਤੀ ਦੀ ਕੰਡੀਸ਼ਨ ਵਿਖਾ ਦਈਏ ਜਿਹੜੀ ਆਪਾਂ 1509 ਜਿਹੜੀ ਆਪਣੀ 11 ਜੂਨ ਦੀ ਲੱਗੀ ਵੀ ਆ, ਤੇ ਉਹਦੀ ਜਿਹੜੀ ਕੰਡੀਸ਼ਨ ਆ ਉਹ ਤੁਹਾਨੂੰ ਦਿਖਾਉਣੇ ਆ ਆਪਾਂ ਵੀ ਜਿਹੜੀ ਰਹੇ ਆ। ਆਜੋ ਮਾੜਾ ਜਿਹਾ ਨੇੜੇ ਆਜੋ। ਆਹ ਤੁਹਾਨੂੰ ਦਿਖਾ ਦਈਏ ਬਾਈ, ਜਿਹੜਾ ਬੂਝਾ ਇਹਨੇ ਮਾਰਿਆ ਬਾਸਪਤੀ ਨੇ। ਹੁਣ ਇਹਦੇ ਵਿੱਚ ਜਿਹੜੀ ਕੋਈ ਵੀ ਇਸ ਟਾਈਮ ਜਿਹੜੀ ਸਾਖ ਆ ਤਕਰੀਬਨ ਸਹੀ ਖੜੀ ਆ।
ਐਦੋਂ ਬਾਅਦ ਜਿਹੜੀ ਕੀੜੀ ਨੇ ਇਹਨੂੰ ਖਾਣ ਦੀ ਕੋਸ਼ਿਸ਼ ਕਰਨੀ ਆ ਤੇ ਆਪਣੀ ਜਿਹੜੀ ਸਾਖ ਆ ਉਹ ਮਾਰੀ ਜਾਣੀ ਆ। ਤੇ ਤਾਈਓ ਨਾਲ ਦੀ ਨਾਲ ਜਿਹੜੀ ਆਪਾਂ ਲੈਮਡਾ ਵਰਤ ਰਹੇ ਆ ਵੀ ਵਿੱਚ ਕਣੀਆਂ ਬਣਾ ਕੇ ਛੱਡ ਦਿੰਨੇ ਆ। ਕਈ ਬਾਈ ਰੀਜੈਂਟ ਪਾਉਂਦੇ ਆ, ਕੋਈ ਪਦਾਨ ਪਾਉਂਦਾ, ਉਹ ਪ੍ਰੋਡਕਟ ਜਿਹੜੇ ਬਾਈ ਮਹਿੰਗੇ ਬਹੁਤ ਪੈਂਦੇ ਆ। ਇਹ ਸਭ ਤੋਂ ਸਸਤਾ ਜਿਹੜਾ ਫੇਰ ਲੈਮਡਾ ਦਵਾਈ ਇਹਦੀ ਆਪਾਂ ਪਾ ਰਹੇ ਆ। ਬਸ ਇਹ ਪਾਉਣੀ ਥੋੜੀ ਜਿਹੀ ਔਖੀ ਆ। ਤੇ ਬਾਈ ਜੀ ਇਹ ਬਾਸਪਤੀ ਨੂੰ ਹੋਰ ਕੱਚਾ ਵੀ ਕਰੂਗੀ, ਹੋਰ ਬੂਝਾ ਵੀ ਮਰਾਊਗੀ, ਲਵੀ ਕਰੂਗੀ, ਬੂਝਾ ਵੀ ਮਰਾਊਗੀ। ਅੱਜ ਜਿਹੜੀ ਹੈਗੀ ਆ ਤਕਰੀਬਨ ਆਪਣੀ ਇਹ 24-25 ਦਿਨ ਦੀ ਹੋ ਗਈ ਆ ਤੇ ਤਕਰੀਬਨ ਇਹ ਆਪਣਾ ਰੇਹ ਅੱਜ ਲਾਸਟ ਇਹਦੇ ਤੇ ਪੂਰੀ ਕਰ ਰਹੇ ਆ। ਯਾਰਾ ਦੀ ਜਿਹੜੀ ਪਾ ਰਹੇ ਆ ਆਪਾਂ ਪੋਟਾਸ਼ ਲਾਸਟ ਤੇ, ਕਿਉਂਕਿ ਜਿਹੜੀ ਆਹ ਕੰਡੀਸ਼ਨ ਦੇ ਵਿੱਚ ਜਦੋਂ ਬਈ ਆ ਗਈ, ਆਹ ਚੀਜ਼ ਬਣਨੀ ਸ਼ੁਰੂ ਹੋ ਗਈ, ਹੁਣ ਇਹਨੂੰ ਪਾਣੀ ਦੀ ਲੋੜ ਬਹੁਤ ਪਊਗੀ। ਪਾਣੀ ਜਿਹੜਾ ਉੱਤੋਂ ਦਾ ਪਾਣੀ ਆਪਾਂ ਲਾਈ ਜਾਂਦੇ ਆ, ਗੱਲ ਕਰਾਂਗੇ ਜਿਹੜੇ ਪਾਣੀ ਦੀ, ਜਿਹੜਾ ਇਹਨੂੰ ਆਪਣੀ ਜਿਵੇਂ ਨਾੜ ਦੇ ਵਿੱਚ ਆਪਣੇ ਟੀਕਾ ਲੱਗਦਾ ਜਾਂ ਗਲੂਕੋਸ਼ ਲੱਗਦਾ, ਉਸ ਤਰ੍ਹਾਂ ਆਪਾਂ ਨੂੰ ਇਹ ਜਿਹੜੀ ਆ ਆਪਣੀ ਪੋਟਾਸ਼ ਆ ਉਹ ਕੰਮ ਕਰੂਗੀ। ਤੇ ਲਗਾਤਾਰ ਕੰਮ ਬਾਈ ਜਾਰੀ ਆ ਸਾਡਾ। ਇਧਰੋਂ ਅੱਜ ਅਸੀਂ ਕੰਮ ਇਹਦਾ ਅੱਜ ਰੇਹ ਵਾਲਾ ਪੂਰਾ ਕਰਤਾ ਤੇ ਜਿਹੜੇ ਅਗਲੇ ਆ ਵਾਹਣ ਉਵੇਂ ਉਵੇਂ ਪੂਰੇ ਕਰਦੇ ਜਾਵਾਂਗੇ, ਦਿਖਾਉਂਦੇ ਰਵਾਂਗੇ ਤੁਹਾਨੂੰ ਬਾਸਪਤੀ। ਤੇ ਝੰਡੇ ਰੋਗ ਦੀ ਬਾਈ ਜੀ ਕਿਸੇ ਬੂਟੇ ਨੂੰ ਆਪਣੇ ਪ੍ਰੋਬਲਮ ਨਹੀਂ ਆਈ, ਇੱਕ ਵੀ ਬੂਟੇ ਨੂੰ, ਸਾਰੇ ਨੂੰ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਜਿਹੜੀ ਦਵਾਈ ਆਪਾਂ ਸਮਝ ਲਓ ਸ਼ੁਰੂ ਤੋਂ ਲਾਈ ਸੀ ਮੈਲਟੌਪ 70, ਬੀ ਨੂੰ ਲਾਈ, ਫਿਰ ਪਨੀਰੀ ਨੂੰ ਲਾਈ ਤੇ ਫਿਰ ਆਪਾਂ ਬਾਈ ਇਹਦੇ ਜਿੱਦਣ ਇਹ ਪਲਾਂਟ ਕੀਤੀ ਸੀ ਉਹ ਯੂਰੀਆ ਚ ਰਲਾ ਕੇ ਅੱਧਾ ਕਿਲੋ ਪਾਈ ਸੀ। ਕੋਈ ਵੀ ਇੱਕ ਵੀ ਬੂਟਾ ਦੀ ਸਮੱਸਿਆ ਹੈ ਨਹੀਂਗੀ ਝੰਡੇ ਰੋਗ ਦੀ। ਬਹੁਤ ਵਧੀਆ ਰਿਜ਼ਲਟ ਦਿੱਤਾ ਬਾਈ ਉਹ ਦਵਾਈ ਨੇ। ਕਈ ਭਰਾਵਾਂ ਦੇ ਕਮੈਂਟ ਸੀਗੇ ਵੀ ਇਹਦਾ ਤਾਂ ਕੋਈ ਫਾਇਦਾ ਹੀ ਨਹੀਂ, ਹੋ ਸਕਦਾ ਉਹਨਾਂ ਨੂੰ ਕੋਈ ਨਾ ਫਾਇਦਾ ਲੱਗਿਆ ਹੋਵੇ, ਪਰ ਅਸੀਂ ਤਾਂ ਵਰਤ ਰਹੇ ਹਾਂ, ਸਾਨੂੰ ਬਈ ਰਿਜ਼ਲਟ ਪੂਰਾ ਮਿਲਦਾ। ਤੇ 3 ਸਾਲ ਤੋਂ ਜਿਹੜੀ ਅਸੀਂ ਲੈਮਡਾ ਪਾ ਰਹੇ ਹਾਂ ਉਹਦਾ ਵੀ ਸਾਨੂੰ ਪੂਰਾ ਰਿਜ਼ਲਟ ਮਿਲਦਾ। ਕੋਈ ਅਸੀਂ ਰੀਜੈਂਟ ਨਹੀਂ ਪਾਉਣੀ ਬਾਈ, ਕੋਈ ਅਸੀਂ ਪਦਾਨ ਨਹੀਂ ਪਾਉਣੀ। ਇਦੋਂ ਬਾਅਦ ਅਸੀਂ ਜਿਹੜੀ ਸਪਰੇਅ ਲਾਉਣੀ ਹੈ, ਇੱਕ ਸਪਰੇਅ ਲਾਉਣੀ ਆਪਾਂ, ਇੱਕੋ ਸਪਰੇਅ ਤੇ ਇਹ ਜਿਹੜੀ ਬਾਸਪਤੀ ਪਕਾਵਾਂਗੇ। ਉਹ ਚੰਗੀ ਸਪਰੇਅ ਲਾਵਾਂਗੇ, ਫੇਮ ਦੀ ਲਾਵਾਂਗੇ ਵਿੱਚ ਜਿਹੜੀ ਹੋ ਗਈ ਆਪਾਂ ਹੈਜ਼ਾਕੋਨਾਜ਼ੋਲ ਜਾਂ ਕੋਈ ਹੋਰ ਚੰਗੀ ਜਿਹੜੀ ਆਪਣੀ ਜਿਵੇਂ ਮੰਨ ਕੇ ਚੱਲੋ ਐਮੀ ਸਟਾਰ ਪਾਵਾਂਗੇ, ਚੰਗੀਆਂ ਜਿਹੜੀਆਂ ਸਪਰੇਆਂ ਇਹਨੂੰ ਬਾਸਪਤੀ ਨੂੰ ਲਾਵਾਂਗੇ ਵੀ ਚੰਗੀ ਕੁਆਲਿਟੀ ਬਣੇ ਤੇ ਪੂਰਾ ਰਿਜ਼ਲਟ ਤੁਹਾਨੂੰ ਆਪਾਂ ਦੇਵਾਂਗੇ। ਇਸ ਟਾਈਮ ਬਾਈ ਜੀ ਇਹਨੂੰ 3.5 ਬੋਰੀਆਂ ਦਾ ਆਪਾਂ ਦੇ ਕੇ ਛੱਟਾ ਤੇ ਬੰਦ ਕਰਨ ਲੱਗੇ ਆ, ਕਿਉਂਕਿ ਇੰਨੀ ਰੇਹ ਬਾਈ ਇਹ ਲੈਂਦੀ ਲੈਂਦੀ ਆ। ਕਈ ਭਰਾ ਹੁਣ ਕਮੈਂਟ ਕਰਨਗੇ ਵੀ ਤੁਸੀਂ ਰੇਹ ਜ਼ਿਆਦੇ ਪਾਉਨੇ ਆ, ਐਂ ਕਰਦੇ ਆ, ਉਹ ਕਰਦੇ ਆ।
ਸਾਡੇ ਵਾਹਣ ਬਾਈ ਯੂਰੀਆ ਖਾਂਦੇ ਆ, 3.5 ਗੱਟੇ ਖਾਣੇ ਹੀ ਖਾਣੇ ਨੇ। ਤੇ ਬਾਕੀ ਜਿਹੜੇ ਹੈਗੇ ਆ ਹੋਰ ਲਟਰਮ ਪਟਰਮ, ਉਹ ਵੀ ਜ਼ਿੰਕ ਵਗੈਰਾ ਵੀ ਦਿੱਤੀ ਆਪਾਂ। ਤੇ ਤੁਹਾਨੂੰ ਆਪਾਂ ਹੁਣ ਚੱਲਦਾ ਵਿਖਾ ਦਈਏ ਜੀ ਪ੍ਰੋਜੈਕਟ ਜਿਹੜਾ ਆਪਣਾ। ਦੋਵੇਂ ਚੀਜ਼ਾਂ ਜਿਹੜੀਆਂ ਆਪਣੀਆਂ ਇਕੱਠੀਆਂ ਚੱਲਣਗੀਆਂ, ਇੱਕੋ ਵਾਰੀ ਜਿਹੜਾ ਆਪਾਂ ਕੰਮ ਨਿਬੇੜਦੇ ਤੁਰੇ ਆਉਣਾ। ਮੂਹਰੇ ਆਪਣਾ ਸਪਾਈਡਰ ਚੱਲੂਗਾ ਬਾਈ ਤੇ ਪਿੱਛੇ ਆਪਣਾ ਜਿਹੜਾ ਹੈਗਾ ਬੋਮ ਚੱਲੂਗਾ। ਦੋਵੇਂ ਕੰਮ ਆਪਾਂ ਇਕੱਠੇ ਕਰਨੇ ਆ ਤੇ ਤੁਹਾਨੂੰ ਦਿਖਾਉਣੇ ਆ। ਫਿਰ ਵੇਖੋ ਨਜ਼ਾਰਾ, ਪਿੱਛੇ ਗਰਦ ਕਿਵੇਂ ਉੱਡਦੀ ਆ। ਧੰਨਵਾਦ ਜੀ, ਬਣੇ ਰਹੋ ਜੇ ਪੇਜ ਨਾਲ ਜੀ।